ਪੀਰ ਬੁੱਧੂ ਸ਼ਾਹ ਕੌਣ ਸਨ, ਆਓ ਜਾਣਦੇ ਹਾਂ ਇਸ ਵੀਡੀਓ ਰਾਹੀਂ। ਪੀਰ ਬੁੱਧੂ ਸ਼ਾਹ ਚਾਰ ਪੁੱਤਰ ਤੇ ਪੰਜ ਸੌ ਮੁਰੀਦ ਲਿਆ ਕੇ ਗੁਰੂ ਸਾਹਿਬ ਵੱਲੋਂ ਭੰਗਾਣੀ ਦੇ ਯੁੱਧ ਵਿੱਚ ਦੁਸ਼ਮਣਾਂ ਨਾਲ ਲੜੇ ਸਨ, ਜਿੱਥੇ ਉਹਨਾਂ ਦੇ ਦੋ ਪੁੱਤਰ ਤੇ ਬਹੁਤ ਸਾਰੇ ਮੁਰੀਦ ਸ਼ਹੀਦ ਹੋ ਗਏ ਸਨ। ਯੁੱਧ ਜਿੱਤਣ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਪੌਂਟਾ ਸਾਹਿਬ ਵਿਖੇ ਯੋਧਿਆਂ ਨੂੰ ਮਾਇਆ ਦੀਆਂ ਢਾਲਾਂ ਭਰ ਭਰ ਕੇ ਇਨਾਮ ਵਜੋਂ ਦਿੱਤੀਆਂ। ਜਦੋਂ ਪੀਰ ਬੁੱਧੂ ਸ਼ਾਹ ਜੀ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਲੈਣ ਲਈ ਆਏ ਤਾਂ ਗੁਰੂ ਸਾਹਿਬ ਉਸ ਸਮੇਂ ਕੇਸਾਂ ਵਿੱਚ ਕੰਘਾ ਕਰ ਰਹੇ ਸਨ। ਪੀਰ ਬੁੱਧੂ ਸ਼ਾਹ ਦੀ ਕੁਰਬਾਨੀ ਉੱਤੇ ਪ੍ਰਸੰਨ ਹੋ ਕੇ ਗੁਰੂ ਸਾਹਿਬ ਨੇ ਫਰਮਾਇਆ, ਪੀਰ ਜੀ, ਗੁਰੂ ਨਾਨਕ ਤਰੁੱਠਾ ਹੈ, ਮੰਗ ਲਓ ਦੀਨ ਦੁਨੀਆ ਦੀ ਪਾਤਸ਼ਾਹੀ। ਪੀਰ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਮਹਾਰਾਜ, ਜੇ ਤਰੁੱਠੇ ਹੋ ਤਾਂ ਆਪ ਜੀ ਆਪਣੇ ਕੇਸਾਂ ਸਮੇਤ ਕੰਘਾ ਬਖਸ਼ਿਸ਼ ਕਰ ਦਿਓ। ਪੀਰ ਜੀ ਨੇ ਜਦੋਂ ਹੱਥ ਅੱਡ ਕੇ ਕੰਘਾ ਤੇ ਕੇਸਾਂ ਦੀ ਬਖਸ਼ਿਸ਼ ਲਈ ਅਤੇ ਇਸ ਦਾਤ ਨੂੰ ਚੁੰਮਿਆ ਅਤੇ ਸਿਜਦਾ ਕੀਤਾ, ਘਰ ਆ ਕੇ ਆਪਣੀ ਬੇਗਮ ਨਸੀਰਾ ਨੂੰ ਇਹ ਅਮੁੱਲੀ ਦਾਤ ਦਿੱਤੀ ਤੇ ਪੁੱਤਰਾਂ ਦੀ ਸ਼ਹੀਦੀ ਬਾਰੇ ਦੱਸਿਆ ਤਾਂ ਉਹਨਾਂ ਦੀ ਬੇਗਮ ਨਸੀਰਾ ਨੇ ਵੀ ਬਗੈਰ ਕਿਸੇ ਗਮ ਦੇ ਖਿੜੇ ਮੱਥੇ ਗੁਰੂ ਸਾਹਿਬ ਜੀ ਦੀ ਇਸ ਦਾਤ ਨੂੰ ਚੁੰਮਿਆ ਅਤੇ ਸੰਭਾਲ ਕੇ ਰੱਖਿਆ।